ਦੇਖੋ ਬੜੇ ਲੰਬੇ ਅਰਸੇ ਤੋਂ ਮੈਂ ਖਾਮੋਸ਼ ਹੀ ਹਾਂ ਕਹਿੰਦੇ ਬੋਲਣ ਨਾਲੋਂ ਚੁੱਪ ਚੰਗੇਰੀ ਚੁੱਪ ਚ ਹੈ ਸੋ ਪਰਦਾ ਜੇ ਮਨਸੂਰਾ ਚੁੱਪ ਕਰ ਰਿੰਦਾ ਸੂਲੀ ਕਾਸ ਨੂੰ ਚੜਦਾ ਪਿਛਲੇ ਲੰਮੇ ਸਮੇਂ ਤੋਂ ਬੜਾ ਸਖਤ ਸਮਾਂ ਚੱਲ ਰਿਹਾ ਔਰ ਮੈਂ ਖਾਮੋਸ਼ ਇਸ ਕਰਕੇ ਸੀ ਕਿ ਸ਼ਾਇਦ ਖਾਮੋਸ਼ੀ ਹੀ ਬਿਹਤਰ ਹੈ ਪਰ ਹਾਲਾਤ ਐਸੇ ਹੋ ਗਏ ਦੋਸਤਾਂ ਨੇ ਕਿਹਾ ਕਿ ਕਮ ਸੇ ਕਮ ਇਸ ਮੌਜੂਦ ਤੇ ਇਸ ਮਜ਼ਮੂਨ ਤੇ ਇਸ ਟੌਪਿਕ ਤੇ ਬੋਲਣਾ ਜ਼ਰੂਰੀ ਹੈ ਦੇਖੋ ਇੱਕ ਤੁਸੀਂ ਫਿਜ਼ਾ ਤੋਂ ਨਹੀਂ ਬਣ ਸਕਦੇ ਹਵਾ ਨੂੰ ਨਹੀਂ ਬਣ ਸਕਦੇ ਖੁਸ਼ਬੂ ਨੂੰ ਨਹੀਂ ਬਣ ਸਕਦੇ ਔਰ ਜ਼ਮੀਨ ਤੇ ਬਾਰਡਰ ਬਣ ਸਕਦੇ ਆਕਾਸ਼ ਔਰ ਆਵਾਜ਼ ਪੰਛੀ ਇਹਨਾਂ ਨੂੰ ਨਹੀਂ ਬਣ ਸਕਦੇ ਇਸ ਕਰਕੇ ਦਲਜੀਤ ਸਿੰਘ ਛੋਟੇ ਜਿਹੇ ਪਿੰਡ ਚੋਂ ਬਲਕੇ ਇੱਕ ਖਾਸ ਪਿੰਡ ਚੋਂ ਮੈਂ ਗਵਾਂਗਾ ਦਸਾਂਝਾਂ ਚ ਪੈਦਾ ਹੋਏ ਪਿੰਡਾ ਥਾਵਾਂ ਤੇ ਪੈਦਾ ਹੋ ਕੇ ਔਰ ਇਨਾ ਨਾਮ ਜਦੋਂ ਮੈਂ 83 ਚ ਗਿਆ ਪਹਿਲੀ ਵਾਰੀ ਕੈਨੇਡਾ ਉਦੋਂ ਮਾਈਕਲ ਜੈਕਸਨ ਸਾਹਿਬ ਦਾ ਬੜਾ ਨਾਮ ਸੀ ਫਿਰ ਹੋਰ ਆਉਂਦੇ ਗਏ ਮੈਡੋਨਾ ਵਗੈਰਾ ਵਾਟਐਵਰ ਸੋ ਮਨੀ ਆਰਟਿਸਟ ਪਰ ਮਾਈਕਲ ਜੈਕਸਨ ਕਮਾਲ ਸੀ ਪੰਜਾਬੀ ਫੀਲਡ ਵਿੱਚ ਅਗਰ ਪਪੂਲਾਰਿਟੀ ਨੂੰ ਇੱਕ ਮੀਟਰ ਇੱਕ ਕਨਸੋਰਟੀ ਇੱਕ ਪਰਖ ਮੰਨੀ ਜਾਵੇ ਕਿ ਜਾਂ ਰਿਕਾਰਡ ਜਾਂ ਟਾਰਗੇਟ ਮੰਨਿਆ ਜਾਵੇ ਤੇ ਹਿਸਟਰੀ ਦੇ ਵਿੱਚ ਸਾਡੇ ਪੰਜਾਬੀ ਗਵਈਆਂ ਚ ਪੰਜਾਬੀ ਆਰਟਿਸਟਾਂ ਚ ਇੰਨੀਆਂ ਮੰਜ਼ਲਾਂ ਕਿਸੇ ਨੇ ਸਰ ਨਹੀਂ ਕੀਤੀਆਂ ਜਿੱਥੇ ਦਿਲਜੀਤ ਜੀ ਪਹੁੰਚ ਗਏ ਆ ਉਹ ਇੱਕ ਪਿੰਡ ਦੇ ਨਹੀਂ ਸਾਡੇ ਨੇਰੇ ਪੰਜਾਬ ਦੇ ਨਹੀਂ ਪੂਰੇ ਭਾਰਤ ਦਾ ਫਖਰ ਬਣ ਗਏ ਆ ਸੋ ਸਾਰਿਆਂ ਨੂੰ ਜਿੱਥੇ ਪੰਜਾਬੀਆਂ ਨੂੰ ਮਾਣ ਹੈ ਸਾਰੇ ਇੰਡੀਆ ਨੂੰ ਮਾਣ ਹੋਣਾ ਚਾਹੀਦਾ ਹੈ ਦੂਜੀ ਗੱਲ ਇਹ ਹੈ ਕਿ ਆਰਟਿਸਟ ਜਿਹੜੇ ਲੋਗ ਹੈ ਐਕਟਰ ਲੋਗ ਹੈ ਔਰ ਜਿਹੜੇ ਸੰਜੀਦਾ ਜਿਹੜਾ ਕਹਿੰਦੇ ਨੇ ਜਿਹੜੇ ਸੋਚਦੇ ਨੇ ਨਾ ਤੇਰੇ ਆਜ਼ਾਦ ਬੰਦੋ ਕੀ ਨਾ ਇਹ ਦੁਨੀਆ ਨਾ ਉਹ ਦੁਨੀਆ ਯਹਾਂ ਮਰਨੇ ਕੀ پابੰਦੀ ਵਹਾਂ ਜੀਨੇ ਕੀ پابੰਦੀ ਜਿਹੜੇ ਲੋਕ ਸਹਿਰਦ ਨੇ ਮਾਰਿਫਤ ਨੂੰ ਸਮਝਦੇ ਨੇ ਸੂਫੀਜ਼ ਨੂੰ ਸਮਝਦੇ ਨੇ ਉਹ ਤਾਂ ਵੈਸੇ ਹੀ ਸਾਰੀ ਉਮਮਤ ਲਈ ਦੁਆ ਕਰਦੇ ਆਏ ਮੇਰੇ ਮਾਲਕ ਸਮਝਾਇਆ ਵੀ ਇਹੀ ਗਿਆ ਕਿ ਇੱਕ ਇਨਸਾਨ ਦਾ ਕਤਲ ਪੂਰੀ ਇਨਸਾਨੀਅਤ ਦਾ ਕਤਲ no doubt ਬਹੁਤ ਵੱਡਾ ਦੁਖਾਂਤ ਵਾਪਰਿਆ ਪਹਿਲਗਾਮ ਚ ਆਪ ਸਾਰਿਆਂ ਨੇ ਇੰਨੇ ਹੰਝੂ ਇੰਨੇ ਗਮਜ਼ਦਾ ਹੋ ਗਏ ਉਸ ਤੋਂ ਬਾਅਦ ਜੋ ਰਿਐਕਸ਼ਨ ਹੋਇਆ ਇਹ ਫੇਰ ਵੀ ਸ਼ੁਕਰ ਕੀਤਾ ਚਲੋ 2 ਦਿਨ ਜੰਗ ਲੱਗੀ ਔਰ ਦੋਨੇ ਹੀ ਕੰਟਰੀਆਂ ਦੇ ਹੈੱਡ ਜਾਂ ਜਿਹੜੇ-ਜਿਹੜੇ ਵੀ ਉਹਦੇ ਨਾਲ ਰਿਲੇਟਡ ਆ ਅਸੀਂ ਮੈਂ ਤਾਂ ਕਿੰਨਾ ਸ਼ੁਕਰ ਕਰਉ 2 ਦਿਨ ਹੋਰ ਰਹਿ ਜਾਂਦੀ ਤੇ ਨਾ ਇਹਨਾਂ ਤੋਂ ਰੋਕ ਹੋਣੀ ਸੀ ਨਾ ਉਹਨਾਂ ਤੋਂ ਤੇ ਬੇਕਸੂਰ ਮਾਸੂਮ ਲੋਕ ਮਰਨੇ ਸੀ ਜਦ ਹੁਣ ਜੰਗ ਰੁਕ ਗਈ ਆ ਚਲੋ ਗਿਲਾ ਸ਼ਿਕਵਾ ਹੋ ਸਕਦਾ ਵਤਨ ਪ੍ਰਸਤ ਹੋਣਾ ਇਹ ਤੇ ਸਾਨੂੰ ਏ دین ਨੇ ਵਿਸ ਖ ਮਜ਼ਬ ਨੇ ਧਰਮ ਨੇ ਇਕਾਬਾ ਨੇ ਸਭ ਸਭ ਨੇ ਕਿਹਾ ਵਤਨ ਪ੍ਰਸਤ ਹੋਣਾ ਚਾਹੀਦਾ ਜਿੱਥੇ ਤੁਸੀਂ ਰਹਿੰਦੇ ਹੋ ਉਹਦੀ ਖੈਰ ਮੰਗਣੀ ਚਾਹੀਦੀ ਹੈ ਲੇਕਿਨ ਜਿਹੜੀ ਕਟੜਤਾ ਫਿਨੈਟਿਜ਼ਮ ਹੈ ਹੁਣ ਜੇ ਤੇ ਦਲਜੀਤ ਜੀ ਹੁਣ ਫਿਲਮ ਬਣਾਉਂਦੇ ਜੰਗ ਦੇ ਬਾਦ ਜਾਂ ਇਹਨਾਂ ਦਿਨਾਂ ਚ ਤੇ ਫਿਰ ਅਲੱਗ ਉਹਨੂੰ ਕੀ ਪਤਾ ਸੀ ਨਾ ਪ੍ਰੋਡਿਊਸਰਸ ਨੂੰ ਪਤਾ ਨਾ ਦਿਲਜੀਤ ਜੀ ਨੂੰ ਪਤਾ ਔਰ ਐਡਾ ਹੰਬਲ ਆਦਮੀ ਆ ਉਹਨੇ ਬੜੇ ਸ਼ੌਕ ਨਾਲੋ ਕੰਮ ਕੀਤਾ ਹੋਏਗਾ ਮੈਂ ਉਹਨਾਂ ਨੂੰ ਪੁਰਾਣਾ ਜਾਣਦਾ ਇੱਕ ਆਵਾਜ਼ ਪੰਜਾਬ ਦੀ ਪ੍ਰੋਗਰਾਮ ਪੰਜਾਬੀ ਚ ਰਿਐਲਿਟੀ ਸ਼ੋਅ ਪਹਿਲੀ ਵਾਰੀ ਮੈਂ ਸਟਾਰਟ ਕੀਤਾ ਸੀ ਉਹਦੇ ਵਿੱਚ ਉਹ ਐਂਕਰ ਦੇ ਤੌਰ ਤੇ ਆਉਂਦੇ ਹੁੰਦੇ ਸੀ ਮੈਨੂੰ ਉਦੋਂ ਦਾ ਯਾਦ ਆ ਕੋਈ ਕੰਮ ਕਹਦੀਏ ਉਹਨਾਂ ਨੇ ਕਦੀ ਨਾ ਨਹੀਂ ਸੀ ਕੀਤੀ ਐਂਕਰਿੰਗ ਕਰਦੇ ਸੀ ਹੋਰ ਵੀ ਕਈ ਕੰਮ ਕਰੀ ਜਾਂਦੇ ਹੁੰਦੇ ਇੱਕ ਦਿਨ ਚੰਗੀ ਭਲੀ ਅੰਗਰੇਜ਼ੀ ਬੋਲੀ ਜਾਵੇ ਮੈਂ ਕਿਹਾ ਅੰਗਰੇਜ਼ੀ ਆਉਂਦੀ ਕਿੰਨੂ ਲ ਫਲੂਐਂਟਲੀ ਉਹਦੇ ਵਿੱਚ ਇੱਕ ਜਜ਼ਬਾ ਸੀ ਇੱਕ ਮੈਨੀਫੈਸਟੋ ਵੀ ਉਹ ਜ਼ਿਕਰ ਕਰਦੇ ਆ ਜਿੱਦਾਂ ਦਾ ਪੋਜ਼ਿਟਿਵ ਸੋਚਦਾ ਉਦੋਂ ਦਾ ਘਟਦਾ ਉਹਦੇ ਮੁਕੱਦਰ 'ਚ ਸੀਗਾ ਪਰ ਸਾਨੂੰ ਸਾਰਿਆਂ ਨੂੰ ਫਖਰ ਹੋਣਾ ਚਾਹੀਦਾ ਕਿ ਕਿੱਥੇ ਬੰਦਾ ਪਹੁੰਚ ਗਿਆ ਸਾਰੇ ਹੀ ਰਿਕਾਰਡ ਤੋੜਤੇ ਉਹਨੇ ਗੋਰਿਆਂ ਦੇ ਸ਼ੋਅ ਦੇਖਦੇ ਸੀ ਆਪਾਂ ਤੇ ਉਦੋਂ ਵੀ ਤਾਂ ਆਪਾਂ ਇੰਨਾ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਆ ਜੇ ਆਪਣੇ ਚ ਕੋਈ ਬੰਦਾ ਪੈਦਾ ਹੋ ਗਿਆ ਐ ਭਾਰਤ ਵਾਸੀਓ ਐ ਪੰਜਾਬੀਓ ਉਹਨਾਂ ਨੂੰ ਕ੍ਰਿਟਿਸਾਈਜ਼ ਕਰਨ ਦੀ ਬਜਾਏ ਆ ਟ੍ਰੋਲ ਸ਼ਰੋਲ ਜੋ ਵੀ ਵਟ ਐਵਰ ਕਰਦੇ ਆ ਤੁਸੀਂ ਇਹ ਕਰਨ ਦੀ ਬਜਾਏ ਉਹਨੂੰ ਪਿਆਰ ਕਰੋ ਉਹ ਪਿਆਰ ਦੇ ਕਾਬਲ ਆ ਉਹਨਾਂ ਨੂੰ ਬਿਲਕੁਲ ਨਹੀਂ ਸੀ ਪਤਾ ਜਦੋਂ ਫਿਲਮ ਬਣ ਰਹੀ ਸੀ ਕਿ ਕੁਝ ਐਸੇ ਹਾਲਾਤ ਆ ਜਾਣਗੇ ਲੇਕਿਨ ਇਸ ਖਿੱਤੇ ਦੀ ਬਦਕਿਸਮਤੀ ਆ ਕਈ ਵਾਰੀ ਸਾਡੇ ਪ੍ਰਾਈਮ ਮਿਨਿਸਟਰ ਬੱッセ ਲੈ ਕੇ ਗਏ ਵਾਜਪਾਈ ਸਾਹਿਬ ਹੁਣ ਮੌਜੂਦਾ ਪ੍ਰਾਈਮ ਮਿਨਿਸਟਰ ਸਾਹਿਬ ਆਊਟ ਆਫ ਦੀ ਵੇਜ ਜਾ ਕੇ ਸ਼ਾਇਦ ਅਫਗਾਨਿਸਤਾਨ ਜਾਂ ਕਿਤੇ ਹੋਰ ਗਏ ਸੀ ਉੱਥੇ ਲਾਹੌਰ ਜਹਾਜ਼ ਲਾ ਲਿਆ ਸੀ ਮੀਆਂ ਸਾਹਿਬ ਦੇ ਉਹ ਗਏ ਬੇਟੀ ਨੂੰ ਪਿਆਰ ਦਿੱਤਾ ਮਾਂ ਤੋਂ ਅਸ਼ੀਰਵਾਦ ਲਿਆ ਵੱਧ ਕਿਸ ਤੀਏ ਕਿ ਉੱਥੇ ਪਾਕਿਸਤਾਨੀ ਨਹੀਂ ਮਾਰੇ ਆਵਾਮ ਨਹੀਂ ਮਾਰਾ ਪਾਕਿਸਤਾਨ ਵੀ ਨਹੀਂ ਮਾੜਾ ਉੱਥੇ ਦਾ ਸਿਸਟਮ ਜਿਹੜਾ ਹੈ ਉਹ ਫੌਜੀ ਚਲਾਉਂਦੇ ਆ ਇੱਕ ਬੰਨੇ ਨਵਾਜ਼ ਸ਼ਰੀਫ ਸਾਹਿਬ ਨਾਲ ਇੰਨੀਆਂ ਜੱਫੀਆਂ ਪਈਆਂ ਮਾਂ ਦਾ ਅਸ਼ੀਰਵਾਦ ਉਹਨਾਂ ਦੀ ਮਾਤਾ ਦਾ ਲਿਆ ਕਿਉਂਕਿ ਮਾਂ ਕਿੰਨੂੰ ਨਹੀਂ ਪਿਆਰੀ ਹੁੰਦੀ ਉਹ ਸਮਾਂ ਚ ਉਹ ਇਹਨਾਂ ਨੇ ਆਪਣੀ ਮਾਂ ਵੇਖੀ ਸਾਰੇ ਇੰਡੀਆ ਨੇ ਕਿਹਾ ਜੀ ਤੁਸੀਂ ਉੱਥੇ ਕੇਕ ਆਂਦੇ ਸੀ ਬਰੀਆਨੀ ਖਾਂਦੇ ਸੀ ਅਗਲੇ ਨੇ ਸਹਲੀਆਂ ਗੱਲਾਂ ਉਸ ਤੋਂ ਬਾਅਦ ਫਿਰ ਪਠਾਨਕੋਟ ਵਾਲਾ ਮਾਮਲਾ ਹੋ ਜਾਂਦਾ ਕਦੀ ਖੁਸ਼ ਹੋ ਜਾਂਦਾ ਫਿਰ ਪਠਾਨਕੋਟ ਦਾ ਤਾਂ ਮੌਕੇ ਤੇ ਬਲਾ ਵੀ ਲੈ ਸੀ ਉਧਰੋਂ ਬੰਦੇ ਉਹਨਾਂ ਨੇ ਚੈੱਕ ਵੀ ਕੀਤਾ ਹੁਣ ਕੀ ਕੀ ਕਰੇ ਮਸਲਨ ਮੈਂ ਇਨਾ ਪਾਕਿਸਤਾਨ ਗਿਆ ਆ ਇੱਥੇ ਹਿੰਦ-ਪਾਕ ਦੋਸਤੀ ਮੰਚ ਬੜੇ ਇੰਡੀਆ ਪਾਕਿਸਤਾਨ ਦੇ ਲੋਕਾਂ ਨੇ ਰਲ ਕੇ ਬੜੇ ਸੰਜੀਦਾ ਲੋਕ ਜਿਹੜੇ ਚਾਹੁੰਦੇ ਸੀ ਹਿੰਦੁਸਤਾਨ-ਪਾਕਿਸਤਾਨ ਦੀ ਦੋਸਤੀ ਹੋਵੇ ਉਹਨਾਂ ਨੇ ਇੱਕ تنظیم ਇੱਕ ਸੰਸਥਾ ਬਣਾਈ ਸੀ ਉਹਦਾ ਨਾਮ ਸੀ ਹਿੰਦ-ਪਾਕ ਮੰਚ ਉੱਚ ਗੁਲਜ਼ਾਰ ਸਾਹਿਬ ਵਰਗੀਆਂ ਹਸਤੀਆਂ ਬਡੇ ਬਡੇ ਲੋਕ ਆਉਂਦੇ ਸੀ ਪਹਿਲੇ ਸਾਲ 2-400 ਬੰਦਾ ਆਇਆ ਸੀ 500 ਤੇ 10-11 ਸਾਲ ਮੈਂ ਲਗਾਤਾਰ ਗਿਆ ਤੁਸੀਂ ਹੈਰਾਨ ਹੋਵੋਗੇ ਲੱਖ-ਲੱਖ 2-2 ਲੱਖ ਦਾ ਕੱਟ ਪਰ ਮੈਂ ਉਹ ਛੱਡ ਕੇ ਉਧਰ ਚਲ ਜਾਂਦਾ ਸੀ ਲਾਹੌਰ ਵੱਲ ਵਾਗੇ ਵਾਲੀ ਸਾਈਡ ਤੋਂ ਵਾਗੇ ਬਾਰਡਰ ਤੇ ਗੇਟ ਤੇ ਚੜ ਕੇ ਮੈਂ ਕਹਿੰਦਾ ਸੀ ਇਹ ਪੰਜਾਬੀ ਮੇਰਾ ਆ ਪੰਜਾਬੀ ਪਰ ਹਾਲਾਤ ਲੋਕ ਨਹੀਂ ਉੱਥੇ ਦੇ ਚਾਹੁੰਦੇ ਐਸੇ ਤਰ੍ਹਾਂ ਦੇ ਆ ਜਦੋਂ ਪਹਿਲੀ ਵਾਰੀ ਜ਼ਿੰਦਗੀ ਚ ਮੈਂ ਗਿਆ ਮੈਂ ਕਿਹਾ ਪਤਾ ਨਹੀਂ ਇਸ ਤਰ੍ਹਾਂ ਦੇ ਲੋਕ ਹੋਣੇ ਜਦੋਂ ਅੱਗੇ ਜਾ ਰਹੇ ਸੀ ਤਾਂ ਉਹ ਤੋਂ ਥੋੜੀ ਦੇਰ ਪੁਰਾਣੀ ਗੱਲ ਆ ਬੋਲਦਾ ਨਾ ਕੋਈ ਹਲ ਵਾਰਿਆ ਸੀ ਬੰਦਾ ਉਹਨੇ ਪ੍ਰਾਣੀ ਮਾਰ ਕੇ ਬੋਲ ਨੂੰ ਉਹੋ ਹੀ ਗਾਲ ਕੱਢੀ ਜਿਹੜੀ ਆਪਾਂ ਕਹਿੰਦੇ ਹੁੰਦੇ ਉਹ ਮੈਂ ਕਹੇ ਇਹ ਤਾਂ ਆਪਣੇ ਵਰਗੀ ਆ ਅੱਛਾ ਯਾਰ ਤੁਸੀਂ ਸੁਭਾ ਖਾਣਾ ਪੀਣਾ ਹੁਣ ਵਾ ਕਹਿੰਦੇ ਨਾ ਪਹਿਲਾਂ ਵਾਰੇਸ਼ਾ ਨੂੰ ਵੰਡਿਆ ਸੀ ਹੁਣ ਛੇਵ ਵੰਡਣ ਦੀ ਵਾਰੀ ਆ ਹੁਣ ਦਿਲਜੀਤ ਨੂੰ ਭੰਡਣ ਦੀ ਵਾਰੀ ਆ ਹੈ ਯਾਰ ਆਰਟਿਸਟ ਲਤਾ ਜੀ ਜਦ ਕਹਿੰਦੇ ਨੇ ਕਿ ਮਹਿਦੀ ਹਸਨ ਦੇ ਗਲੇ ਚੋਂ ਰੱਬ ਬੋਲਦਾ ਤੇ ਅਸੀਂ ਰੱਬ ਦੀ ਆਵਾਜ਼ ਸੁਣਨੀ ਬੰਦ ਕਰ ਦਿੰਦੇ ਲਤਾ ਜੀ ਤੋਂ ਵੱਡੀ ਤਾਂ ਅਥਾਰਟੀ ਕੋਈ ਨਹੀਂ ਜਦੋਂ ਦੀ ਇੱਕੋ ਹੀ ਸੀ ਉਹ ਪੂਰੀ ਦੁਨੀਆ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਲਤਾ ਜੀ ਲਤਾ ਜੀ ਕਹਿੰਦੇ ਸੀ ਮਹਿਦੀ ਹਸਨ ਸਾਹਿਬ ਦੇ ਗਲੇ ਸਜਣੋ ਆਰਟਿਸਟ ਜਿਹੜਾ ਵੀ ਆ ਜਾਂ ਕੋਈ ਸੇਂਟ ਆ ਜਾਂ ਕੋਈ ਸੂਫੀ ਆ ਉਹ ਬਾਰਡਰਾਂ ਤੋਂ ਮਜ਼ਬਾਂ ਤੋਂ ਕੌਮਾਂ ਤੋਂ ਬਹੁਤ ਉੱਪਰ ਉੱਠ ਕੇ ਪੂਰੀ ਯੂਨੀਵਰਸਲੀ ਦੁਆ ਕਰਦਾ ਹਾਂ ਆਓ ਦੁਆ ਕਰੀਏ ਕਹਿੰਦੇ ਆ ਸ਼ਾਇਦ ਠੀਕ ਹੀ ਹੋਏਗਾ 124000 ਪੀਰ ਪੈਗੰਬਰ ਆਏ ਸਾਡੇ 10 ਗੁਰੂ ਸਾਹਿਬਾਨ ਆਏ ਮੁਹੰਮਦ ਸਾਹਿਬ ਆਏ ਈਸਾ ਆਏ ਬੁੱਧਾ ਆਏ ਮੌਜ਼ਜ਼ موسی ਜਿਨ੍ਹਾਂ ਨੂੰ ਕਹਿੰਦੇ ਹਜ਼ਰਤ موسی ਕਿਸ ਕਿਸ ਲੈਵਲ ਦੀਆਂ ਹਸਤੀਆਂ ਆਈਆਂ ਸਮਝਾਉਣ ਪੂਰੀਆਂ ਪੂਰੀਆਂ ਜ਼ਿੰਦਗੀਆਂ ਉਹਨਾਂ ਨੇ ਲਾਤੀਆਂ ਇਨਸਾਨ ਮੈਂ ਹੁਣ ਕੀ ਕਹਾਂ ਇਹਨੂੰ ਕਹਿੰਦੇ ਅਸ਼ਰਫੁਲ ਮਖਲੂਕਾਤ ਹੈ ਇਹਦਾ ਮਤਲਬ ਹੁੰਦਾ ਸੁਪਰ ਕ੍ਰੀਏਸ਼ਨ ਆਫ ਗੋਡ ਲੇਕਿਨ ਇਹਦੇ ਚਾਲੇ ਸ਼ੈਤਾਨ ਵਾਲੇ ਆ ਕਾਦਾ ਇਹਨਾਂ ਨੇ ਆਪਣੇ ਪੀਰਾਂ ਪੈਗੰਬਰਾਂ ਨੂੰ ਸੁਣਿਆ ਗੁਰੂਆਂ ਨੂੰ ਸੁਣਿਆ ਆ ਦੇਖੋ ਨਾ ਯੂਕਰੇਨ ਚ ਰਸ਼ੀਆ ਮਾਸੂਮ ਲੋਕ ਮਰ ਰਹੇ ਉਹਨਾਂ ਦਾ ਕੋਈ ਕਸੂਰ ਨਹੀਂ ਮੈਂ ਤਾਂ ਕਹਿੰਨਾ ਪੋਲਿਟਿਕਸ ਵਿੱਚ ਜਦੋਂ ਕੋਈ ਆਵੇ ਇੱਕ ਫਾਰਮ ਭਰਿਆ ਜਾਵੇ ਉਸ ਫਾਰਮ ਵਿੱਚ ਪਹਿਲਾ ਕਾਲਮ ਇਹ ਹੋਵੇ ਕਿ ਜੇ ਪੋਲਿਟਿਕਸ 'ਚ ਆਉਣਾ ਤੇਰਾ ਵੱਡਾ ਮੁੰਡਾ ਜਿਹੜਾ ਨਾ ਜੇਠਾ ਜਿਹੜਾ ਸਭ ਤੋਂ ਪਿਆਰਾ ਤੇ ਜਾਂ ਸਭ ਤੋਂ ਕਰੋੜੀ ਵਾਲਾ ਲਾਸਟ ਵਾਲਾ ਮੁੰਡਾ ਫੌਜ 'ਚ ਪਹਿਲਾਂ ਭਰਤੀ ਕਰਾਫੇ ਤੇ ਇਹਨੂੰ ਪੋਲਿਟਿਕਸ 'ਚ ਆਉਣ ਦੇਣਾ ਪੁੱਤਾਂ ਦੇ ਮਰਨ ਦਾ ਇਹਨਾਂ ਨੂੰ ਤਕਲੀਫ ਤਾਂ ਹੋਵੇ ਸੋ ਸੱਜਣੋ ਦੁਆ ਕਰੋ ਅਰਦਾਸ ਕਰੋ ਇਹ ਦੋਨੇ ਮੁਲਕ ਏ ਚਲੋ ਜੋ ਹੋ ਗਿਆ بڑا ਮਾੜਾ ਹੋਇਆ ਇਸ ਤੋਂ ਮਾੜਾ ਕੀ ਹੋ ਸਕਦਾ ਬੱਚੀਆਂ ਉਥੇ ਹਣੀਮੋਨ ਲਈ ਗਈਆਂ ਉਹ ਉਧਰ ਵੀ ਜਾਗੇ ਹੋਏ ਬੰਦੇ ਉਹਨਾਂ ਨੇ ਵੀ ਰੋਏ ਉਹ ਇਧਰਲੇ ਵੀ ਰੋਏ ਆ ਜਿਹੜਾ ਸੁਹਿਰਦ ਦਾ ਬੰਦਾ ਇਨਸਾਨੀਅਤ ਹੈ ਜਿਹਦੇ ਵਿੱਚ ਉਹ ਜ਼ਿੰਦਾ ਪਰ ਇੰਟਰੈਕਸ਼ਨ ਥੋੜੀ ਬੰਦ ਕਰ ਦੇਣੀ ਹੈ ਇਹ ਆਪਣੇ ਆਪ ਵਾਰਤਾਲਾਪ ਥੋੜੀ ਕਰ ਦੇਣਾ ਸੋ ਵਿਚਾਰ ਵਿਮਰਸ਼ ਕਰ ਚੱਲਦੇ ਰਹਿਣ ਇਸ ਖਿੱਤੇ ਚ ਅਮਨ ਰਵੇ ਚੰਦ ਨੂੰ ਲੱਭਣ ਡੇ ਕੋਈ ਕਿਸੇ ਪਲੈਨਟ ਨੂੰ ਲੱਭਣ ਡੇ ਹਾਲਾਂਕਿ ਮਾਲਕ ਵੱਡੇ ਸਾਹਿਬ ਜਗਤਗੁਰੂ ਕਹਿ ਗਏ ਲੱਖ ਆਕਾਸ਼ਾਂ ਲੱਖ ਪਾਤਾਲ ਉਦੋਂ ਇਹਨਾਂ ਨੂੰ ਨਹੀਂ ਸਾਇੰਸ ਦਾ ਨਾ ਨੂੰ ਪਤਾ ਹੋਣਾ ਹੁਣ ਸਾਇੰਸ NASA ਵੀ ਕਹਿ ਰਹੀ ਕਿ देयर ਇਜ਼ ਸੋ ਮਨੀ ਪਲੈਨਟਸ ਤੁਸੀਂ ਇੰਨੇ ਪਲੈਨਟਸ ਤੇ ਜੋ ਜਾ ਰਹੇ ਆਂ ਤੇ ਆ ਜਿਹੜਾ ਸਵਰਗ ਬਣਾ ਕੇ ਦਿੱਤਾ ਇਹਨੂੰ ਨਰਕ ਬਣਾਈ ਜਾਂਦੇ ਇਹਨੂੰ ਆਪ ਹੀ ਖਤਮ ਕਰ ਰਹੇ ਆਂ ਉਏ ਜੇਸ ਪਲੈਨਟ ਤੇ ਰਹੇ ਇਦੋਂ ਬਚਾ ਲੋ ਇਹ ਬਚੇਗਾ ਤਾਂ ਜਦੋਂ ਅਮਨ ਹੋਏਗਾ ਤੁਸੀਂ ਤਾਂ ਅਮਨ ਦੀ ਤਲਾਸ਼ ਵਿੱਚ ਕਰੋੜਾਂ ਅਰਬਾਂ ਬੰਦੇ ਮਾਰੀ ਜਾਂਦੇ ਆ ਸੋ ਐ ਮੇਰੇ ਰੱਬ ਬੰਦਿਆਂ ਨੂੰ ਤਾਂ ਮੈਂ ਕੀ ਸਮਝਾਉਣਾ ਨਾ ਸਮਝ ਜੈਨੇ ਨਾਦਾਨ ਨੇ ਮੈਨੂੰ ਕਿੱਥੇ ਨਹੀਂ ਅਕਲ ਉੱਥੇ ਡੇਡੀਆਂ ਰੋਹਾਨੀ ਹਸਤੀਆਂ ਆਈਆਂ ਉਹਨਾਂ ਦੀ ਨਹੀਂ ਸੁਣੀ ਐ ਮੇਰੇ ਪਰਵਰਦਿਗਾਰ ਐ ਮੇਰੇ ਆਮਾਲਕਾ ਤੇਰੇ ਕਬਜੇ ਕੁਦਰਤ ਤੇ ਸਾਡੀ ਜਾਨ ਸਾਨੂੰ ਅਕਲ ਦੇ ਸਾਨੂੰ ਸਮਤ ਬਖਸ਼ ਅਸੀਂ ਆਪਸ ਵਿੱਚ ਸਿਰ ਪਿਆਰ ਕਰੀਏ ਸੋਹਣੇ ਸੋਹਣੇ ਗਾਣੇ ਗਾਈਏ ਫਿਲਮਾਂ ਸ਼ਿਲਮਾ ਬਣਾਈਏ ਇਹ ਭੰਗੜੇ ਪਾਉਣ ਵਾਲੇ ਹੀਰਾ ਪੜਨ ਵਾਲੇ ਇਹ ਜ਼ਿੰਦਗੀ ਬਲਾਸ਼ਪੂਰਨ ਭਗਤ ਬਾਬੇ ਵਾਲੇ ਸ਼ਾਦੀ ਹੀਰ ਪੜਨ ਵਾਲੇ ਬੰਦੇ ਆ ਇਹਨਾਂ ਨੂੰ ਨਾ ਵੰਡੋ ਰੱਬ ਦਾ ਵਾਸਤਾ ਹਾਂ ਜਿੱਥੇ ਕਿਤੇ ਜ਼ਿਆਦਤੀ ਹੋਈ ਹੈ ਉਹਦਾ ਜੋ ਵੀ ਹੋਣਾ ਚਾਹੀਦਾ ਸੀ ਉਹ ਹੋ ਗਿਆ ਦੇ ਹੈਵ ਡਨ ਵੈਲ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ بس ਜੋ ਇੱਕ ਮੈਸੇਜ ਦੇਣਾ ਸੀ ਚਲੇ ਗਿਆ ਪਰ ਹੁਣ ਆਮ ਲੋਕਾਂ ਦਾ ਕੋਈ ਕਸੂਰ ਨਹੀਂ ਦਲਜੀਤ ਜੀ ਸਾਰੇ ਸਾਰਾ ਭਾਰਤ ਤੁਹਾਡੇ ਨਾਲ ਆ ਬਾਕੀ ਅਸੀਂ ਭਰਾਵਾ ਦਿਹਾਤੀ ਬੰਦੇ ਪਿੰਡੂ ਤੇ ਅਸੀਂ ਕਿਨੇ ਚੱਕਦੇ ਫੱਟੇ ਛਾ ਜਾ ਕਿਸੇ ਗੱਲੋਂ ਘਬਰਾਉਣਾ ਸੋਹਣੀਆਂ ਫਿਲਮਾਂ ਬਣਾਓ ਅੱਗੋਂ ਤੋਂ ਥੋੜਾ ਜਿਹਾ ਇhtiyat ਦੇਖ ਲੋ ਹਾਲਾਤ ਦੇ ਹਿਸਾਬ ਨਾਲ ਥੋੜਾ ਜਿਹਾ ਆਰਟਿਸਟ ਨੂੰ ਕੰਪਰੋਮਾਈਜ਼ ਵੀ ਕਰ ਲੈਣਾ ਚਾਹੀਦਾ ਬੜੀ ਮਿਹਰਬਾਨ ਸਮਝ ਨਹੀਂ ਸਮਝਦੇ ਵਿੱਚ ਚੈਨ ਮੇਰਾ ਵਰਤ ਚਾਰ ਆ ਰਹੀ ਹੈ ਅਸਲੀ ਜਿਸ ਤਰੀਕੇ ਦੇ ਨਾਲ ਗੱਲਜੀ ਦਸਾਨ ਉਹਦਾ ਵਿਰਾਂਤ ਵਿਰੋਧ ਪੁੜਿਆ ਹੈ ਲਗਾਤਾਰ ਪੰਜਾਬੀ ਸਿੰਗਰ ਉਹਨਾਂ ਦਾ ਵਿਰੋਧ ਕਰ ਰਹੇ ਨੇ ਮਿਕਾ ਸਿੰਘ ਹੋਗੇ ਜਰੂਰੰਦਾਵਾ ਹੋਗੇ ਐਂਡ ਦਨ ਉਸ ਤੋਂ ਇਲਾਵਾ ਹੋਰ ਪੰਜਾਬੀ ਸਿੰਗਰ ਨੇ ਉਹ ਵਿਰੋਧ ਕਰ ਰਹੇ ਨੇ ਤੇ ਜਿਹੜੇ ਹੱਕ ਦੇ ਵਿੱਚ ਆ ਰਹੇ ਨੇ ਤੇ ਉਹਨਾਂ ਦੇ ਉੱਪਰ ਐਫ ਆਈ ਆਰ ਹੋ ਰਹੀ ਹੈ ਉਸ ਚੀਜ਼ ਨੂੰ ਤੁਸੀਂ ਫਿਰ ਕਿਵੇਂ ਦੇਖਦੇ ਮੈਨੂੰ ਮੇਰੀ ਗੱਲ ਹੀ ਕਰੋ ਮੈਂ ਕਹਿੰਦੇ ਉਹ ਇੱਕ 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 ਗਜ਼ਲ ਸੀ ਕਿਸੇ ਦੀ ਕੀ ਗੱਲ ਦੱਸਾਂ ਮੈਂ ਤਾਂ ਪਹਿਲਾਂ ਵੀ ਗਿਆ ਸੀ ਚੰਡੀਗੜ੍ਹ ਉਦੋਂ ਬੋਲਿਆ ਸੀ ਉਹ ਲਾਇਆ ਹੀ ਨਹੀਂ ਕਿਸੇ ਨੇ ਟੀਵੀ ਟੂਵੀ ਤੇ ਆ ਹੁਣ ਸੰਜੀਤ ਜੀ ਨਾਲ ਤੁਸੀਂ ਇਸ ਚਾਰੇ ਚੀਜ਼ ਨੂੰ ਸੁਝਿਆ ਹੈ ਹਾਂ ਇਸ ਸਟੇਜ 'ਤੇ ਕਿਉਂ ਲੱਗਦਾ ਕਿ ਬਕਰੀਬਤ ਕਿਉਂ ਹੈ ਮੈਨੂੰ ਨਹੀਂ ਪਤਾ ਮੈਂ ਆਪਣੀ ਕਿਸ ਕਹਿੰਦਾ ਕਿਸੇ ਦੀ ਕੀ ਗੱਲ ਦੱਸਾਂ ਆਪਣੀ ਨਹੀਂ ਮੋਕਦੀ ਹਵਾਲਾ ਦਿੱਤਾ ਜਾਂਦਾ ਦੂਜੇ ਮੇਰੇ ਘਰ ਦੇ ਹਾਲਾਤ ਐਸੇ ਹੋ ਗਏ ਸੀ ਜੀ ਮੇਰੇ ਘਰ ਦੇ ਹਾਲਾਤ ਮੈਂ ਬੋਲਿਆ ਹੀ ਨਹੀਂ ਬਹੁਤ ਦੇਰ ਤੋਂ ਉਦਾਸੀ ਮਾਇੂਸੀ ਸਦਮਿਆਂ 'ਚ ਸੀਗਾ ਮੈਂ ਆ ਪਿੱਛੇ ਚੰਡੀਗੜ੍ਹ ਗਿਆ ਸੀ ਮੈਨੂੰ ਉਹਨਾਂ ਨੇ ਪੁੱਛਿਆ ਮੈਂ ਇਹੋ ਹੀ ਗੱਲ ਕੀਤੀ ਆ ਜਿਹੜੀ ਪਰ ਉਹ ਮੈਨੂੰ ਲੱਗਦਾ ਪਤਾ ਨਹੀਂ ਕਿਹੜਾ ਚੈਨਲ ਸੀਗਾ ਉਹਨੇ ਕੋਲ ਹੀ ਦੇਖੀ ਜਾਂਦੇ ਮੇਰਾ ਕਹਿਲਾਪੀ ਆ ਹਾਂ ਹੁਣ ਗੁਜਰਾਤ ਵਾਲੇ ਆਪਣੇ ਸੀਐਮ ਸਾਹਿਬ ਦੀ ਸ਼ਰਧਾਂਜਲੀ ਸੀ ਚੰਡੀਗੜ੍ਹ ਉਹਦਣ ਮੈਂ ਗਿਆ ਸੀ ਕੈਮਰੇ ਤੇ ਸੀਗੇ ਉਹ ਚੱਲਦੇ ਸੀ ਸਰਵਾਲਾ ਦਿੱਤਾ ਜਾ ਰਿਹਾ ਦੁਸ਼ਮਨ ਦੇਸ਼ ਦੀ ਆਪਣੀਏ ਇਸ ਕਰਕੇ ਸਾਰਾ ਬਿਮਾਰ ਜਿਹੜਾ ਦੇਖੋ ਕਲਾ ਨੂੰ ਜਾਂ ਤਾਂ ਨਰਦ ਕੇਸਰੀ ਨੂੰ ਬਲਕੇ ਸਰਦਾਰ ਤੱਕ ਮੰਡਣਾ ਚਾਹੀਦਾ ਉਹ ਤਾਂ ਮੈਂ ਅਰਜ਼ ਕਰਦਾ ਜੀ ਨਾ ਖਜ਼ਰਾ ਹਵਾ ਨਾ ਖੁਸ਼ਬੂ ਨਾ ਆਵਾਜ਼ ਜਿੰਨਾ ਮਰਜੀ ਲੋਕ ਰੋਕ ਲੋ ਗਾਣੇ ਉਧਰ ਉੱਥੇ ਜਾ ਕੇ ਤੁਸੀਂ ਦੇਖੋ ਸਾਰੇ ਇੰਡੀਅਨ ਹੀ ਗਾਣੇ ਚੱਲਦੇ ਆ ਇੱਥੇ ਪਾਕਿਸਤਾਨੀ ਥੋੜਾ ਚੱਲਦਾ ਲੇਕਿਨ ਅਜੇ ਜਿੰਨੀ ਦਿਨ ਹਾਲਾਤ ਇਸ ਕਿਸ ਸੁੰਦੇ ਹੈ ਅੱਗੋਂ ਨਵਾਂ ਪ੍ਰੋਜੈਕਟ ਨਾ ਬਣਾਉਂ ਨਵਾਂ ਪ੍ਰੋਜੈਕਟ ਉਦੋਂ ਬਣਾ ਲੈਣ ਜਦੋਂ ਦੋਨੇ ਮੁਲਕਾਂ ਦੇ ਹੈੱਡ ਬਹਿ ਜਾਣ ਜੇ ਥੋੜੀ ਟੈਨਸ਼ਨ ਚੱਲ ਰਹੀ ਆ ਤਾਂ ਇੱਡੀ ਕਿਹੜੀ ਗੱਲ ਥੋੜੀ ਦੇਰ ਲਈ ਬਾਕੀ ਆਰਟਿਸਟਾਂ ਨੂੰ ਇਧਰ ਲਿਆਂਨੂ ਵੀ ਉਧਰ ਲਿਆਂਨੂ ਵੀ ਚਾਹੀਦਾ ਉਹ ਭਰਾਵਾ ਤੁਸੀਂ ਗਾਇਆ ਵਜਾਇਆ ਕਰੋ ਸੋਹਣੀਆਂ ਗੱਲਾਂ ਕਰਿਆ ਕਰੋ ਜੰਗ ਚ ਵੀ ਮੈਂ ਵੇਖਦਾ ਸੀ ਬੜਾ ਨਫਰਤ ਭਰੀਆਂ ਗੱਲਾਂ ਕਰਦੇ ਸੀ ਕੋਸ਼ਿਸ਼ ਇਹ ਕਰੋ ਸੋਹਣਿਓ ਸਜਣੋ ਮਿੱਤਰੋ ਪਿਆਰਿਓ ਕੋਸ਼ਿਸ਼ ਇਹ ਕਰੋ ਕਿ ਆਪਣੀ ਫੀਲਡ ਹੀ ਨਹੀਂ ਆਪਾਂ ਸਭ ਦੇ ਸਾਂਝੇ ਆ ਸਾਰਿਆਂ ਲਈ ਪ੍ਰੇ ਕਰਿਆ ਕਰੋ ਦੁਆ ਕਰਿਆ ਕਰੋ ਬਸ ਕੋਈ ਮਾਸੂਮ ਦੀ ਯਾਰ ਮੌਤ ਨਾ ਹੋਵੇ ਕੋਈ ਹੋਵੇ ਪੂਰੀ ਦੁਨੀਆ ਚ ਕੁਛ ਇੱਕ ਕਲਾਕਾਰਾਂ ਨੇ ਪਾਕਿਸਤਾਨੀ ਕਲਾਕਾਰਾਂ ਨੇ ਕੰਮ ਕਰੀਏ ਤਾਂ ਉਹਨਾਂ ਨੇ ਵੀ ਕੋਈ ਕਸਾ ਨਹੀਂ ਛੱਡੀ ਉਹਨਾਂ ਨੇ ਵੀ ਇਹ ਕਿਹਾ ਕਿ ਜਿਹੜੀਆਂ ਪੰਜਾਬੀ ਫਿਲਮਾਂ ਚੜਦੇ ਪੰਜਾਬ ਦੀਆਂ ਸਾਡੇ ਤੋਂ ਵਗਿਆ ਦੀ ਬਣ ਮੈਂ ਗਲਤ ਹੈ ਗਲਤੀ ਹੈ ਉਹ ਉੱਥੇ ਦੇ ਲੋਕਾਂ ਨੇ ਵੀ ਕਿਹਾ ਇਹ ਗਲਤ ਹੈ ਝੂਠਾ ਹੈ ਤੇ ਸਾਡਿਆਂ ਨੇ ਵੀ ਕਿਹਾ ਉਹ ਆਪਾਂ ਕਿਸੇ ਦੀ ਤਰਫਦਾਰੀ ਕਰਦੇ ਨਹੀਂ ਆਪਾਂ ਸਮੁੱਚੀ ਲੋਕਾਈ ਲਈ ਬੇਨਤੀ ਕਰ ਰਹੇ ਹਾਂ ਆਪਾਂ ਤਾਂ ਯੂਨੀਵਰਸਲੀ ਦੁਆ ਕਰਨ ਵਾਲੇ ਯਾਰ ਲੋਕ ਆ ਆਪਾਂ ਕੋਈ ਨਾ ਇਹ ਛੋਟੇ ਛੋਟੇ ਮੁੱਲ ਕਿ ਰੋਟੀ ਦੀ ਸਮੱਸਿਆ ਸਾਡੇ ਤੋਂ ਹੱਲ ਨਹੀਂ ਹੋ ਰਹੀ ਤੇ ਅਰਬਾਂ ਖਰਬਾਂ ਡਾਲਰ ਅਸੀਂ ਅਸਲੀ ਤੇ ਖਰਚ ਰਹੇ ਆਂ ਅਗਲੇ ਦਾ ਵੀ ਵਿਕੀ ਜਾਂਦਾ ਐ ਅਮਿਨਿਸ਼ਨਸ ਜਦੋਂ ਨਾ ਨੈਸ਼ਨਲਿਜ਼ਮ ਦੀ ਗੱਲ ਹੁੰਦੀ ਹੈ ਕਈ ਵਾਰੀ ਲੋਗ ਇਹ ਲੱਗਦਾ ਰਿਲੇਟਡ ਹੋ ਜਾਂਦੇ ਕਈ ਵਾਰੀ ਨਹੀਂ ਉੱਥੇ ਤੱਕ ਸੋਚ ਪਾਉਂਦੇ ਹਾਂ ਜਵਾ ਪਾਣੀ ਦੀ ਗੱਲ ਨਹੀਂ ਇਹ ਦਬੰਦ ਚ ਹੋਣੀ ਦੇਖੋ ਨੈਸ਼ਨਲਿਸਟ ਹੋਣਾ ਬੜੀ ਵੱਡੀ ਗੱਲ ਹੈ ਮੈਂ ਪਹਿਲਾਂ ਸ਼ੁਰੂ ਇੱਥੋਂ ਕੀਤਾ ਕਿ ਵਤਨ ਪ੍ਰਸਤ ਹੋਣਾ ਸਾਨੂੰ ਹੁਕਮ ਹੈ ਜੰਗ ਜਦੋਂ ਲੱਗੀ ਸੀ ਇੱਕ ਇੱਕ ਬੰਦਾ ਉਸ ਤਰ੍ਹਾਂ ਹੀ ਸੋਚਦਾ ਸੀ ਜਿਸ ਤਰ੍ਹਾਂ ਤੁਸੀਂ ਸੋਚਦੇ ਆ ਉਦੋਂ ਢੋਲਕੀਆਂ ਸ਼ਾਇਣੇ ਥੋੜੀ ਆਸੀ ਵਜਾਉਂਦੇ ਸੀ ਅਸੀਂ ਕਹਿੰਦੇ ਸੀ ਕੋਈ ਪਿਸਤੌਲ ਪਿਸਤੌਲ ਸਾਡੇ ਕੋਲ ਵੀ ਹੋਵੇ ਤੇ ਭਾਵੇਂ ਚੱਲੇ ਭਾਵੇਂ ਨਾ ਚੱਲੇ ਇਹਨੂੰ ਮੱਥਾ ਹੀ ਟੇਕ ਲਈਏ ਭਰਾਵਾ ਚੱਲੀ ਨਾ ਇਹ ਤਾਂ ਤਾਂ ਪਿਸਤੌਲ ਹੋਵੇ ਇਹ ਨਾ ਚੱਲੇ ਤੇ ਕੋਈ ਹੋਰ ਵੀ ਨਾ ਚੱਲੇ ਤੇ ਜਦੋਂ ਚੱਲੇ ਤਾਨਾਂ ਦਾ ਪਿਸਤੌਲ ਚੱਲੇ ਤਾਨਾਂ ਦੀ ਮਜ਼ਾਇਲ ਚੱਲੇ ਉਹ ਤੁਹਾਡੇ ਕੋਲ ਲਤਾ ਜੀ ਵਰਗੀ ਮਜ਼ਾਇਲ ਆ ਉਧਰ ਦੂਸਰੀ ਤਰਗੀ ਮਜ਼ਾਇਲ ਹੈ ਤੁਸੀਂ ਦੇਖੋ ਨਾ ਇਨਸਾਨ ਦੀ ਗ੍ਰਾਵਟ ਰੱਬ ਨੇ ਕਿੰਨੀਆਂ ਸੋਹਣੀਆਂ ਚੀਜ਼ਾਂ ਬਣਾਈਆਂ ਰੱਬ ਨੇ ਇੱਕ ਦਿਨ ਅਨਾਰ ਹੁਣ ਤਾਂ ਮਾਈ ਸੇਵਰ ਰਹੇ ਨਹੀਂ ਮੇਰੇ ਘਰੋਂ ਅਨਾਰ ਥੁੱਪੇ ਬੈਠਾ ਸੀ ਸਰਦੀਆਂ 'ਚ ਅਨਾਰ ਉਹਨੇ ਭਰ ਕੇ ਬੋਲ ਦਿੱਤਾ ਉਹਦੇ ਚੋ ਕ੍ਰਿਸਟਲ ਜਿੱਦਾਂ ਕੋਈ ਡਾਇਮੰਡ ਦੇ ਉਹ ਰਿਫਲੈਕਟ ਕਰ ਰਿਹਾ ਸੀ ਸਨ ਰਾਈਜ਼ ਸਾਂਦਿਆ ਰੇਜ਼ ਤੇ ਮੈਂ ਰੋਣ ਲੱਪਿਆ ਮੈਂ ਕਿਹਾ ਰੱਬ ਸੋਹਣਾ ਸਾਨੂੰ ਪੈਦਾ ਕਰਨ ਤੋਂ ਪਹਿਲਾਂ ਤੂੰ ਕਿੰਸੀਆਂ ਕਿੰਸੀਆਂ ਨੇਮਤਾ ਸਾਡੇ ਲਈ ਪੈਦਾ ਕਰਤੀਆਂ ਦੇਖੋ ਨਾ ਤੇ ਰੱਬ ਨੇ ਬਣਾਏ ਸਾਡੇ ਲਈ ਅਨਾਰ ਤਰ੍ਹਾਂ ਤਰ੍ਹਾਂ ਦੇ ਨੇਮਤਾ ਖਾਣ ਲਈ ਪੀਣ ਲਈ ਫਿਜ਼ਾ ਲਈ ਹਸਾ ਲੈਣ ਲਈ ਜਿਹੜੀ ਹੈ ਹੈਗੇ ਤੇ ਹੁਣ ਕਰੀਏ ਕੀ ਉਹ ਬਣਾਉਂਦਾ ਆਂਬ ਤੇ ਇਹ ਬਣਾਉਂਦੇ ਬੰਬ ਤੇ ਫਿਟੇ ਨੂੰ ਕਿਵੇਂ ਇਨਸਾਨ ਤੇ ਹੀ ਆਂ ਉਹ ਯਾਰ ਕਾਦੀ ਸਾਇੰਸ ਹੈ ਜਿਹੜੀ ਬੇੜਾਈ ਕਰਦਾ ਇਹ ਕਾਦੇ ਬੰਬ ਹੈ ਜਿਹੜਾ ਇੱਕ ਵਾਰੀ ਚੱਲ ਗਿਆ ਨਾ ਉਹਨਾਂ ਨੇ ਰਹਿਣਾ ਨਾ ਪਰ ਰਹਿਣਾ ਇਹ ਕਾਦਾ ਨਾਜ਼ ਇਹਦੇ ਤੇ ਕਰ ਰਿਹਾ ਕਿਉਂ ਇਨਸਿਕਿਉਰ ਹੈ ਇੱਕ ਦੂਜੇ ਤੋਂ ਅੱਛਾ ਫਿਰ ਕਹਿੰਦੇ ਅਸੀਂ ਇੱਕ ਦੇ ਬੱਚੇ ਆ ਇੱਕ ਜਗ੍ਹਾ ਪੇਸ਼ ਹੀ ਆਉਣੇ ਰੋਜ਼ੇ ਹਸ਼ਰ ਚ ਕਹਿ ਦਿੰਦੇ ਆ ਆਪਣੇ ਕਹਿੰਦੇ ਜਮ ਜਮ ਰਾਜ ਦੇ ਪੈਦਾ ਉੱਥੇ ਹੁਣ ਅਲੱਗ-ਅਲੱਗ ਧਰਮਾਂ ਵਾਲੇ ਜਦ ਇੱਕੋ ਹੀ ਦੇ ਅਸੀਂ ਬੱਚੇ ਆ ਵਾਹਿਦੁ ਲਾ ਸ਼ਰੀਕ ਕਹਿੰਦੇ ਰੱਬ ਇੱਕ ਹੈ ਗੋਡ ਇਜ਼ ਵਨ ਹਰ ਧਰਮ ਕਿੰਦਾ ਗੁਰੂ ਨਾਨਕ ਸਾਹਿਬ ਨੇ ਵੀ ਕਿਹਾ ਇੱਕ ਓ ਔਂਕਾਰ ਓਮ ਦੇਵੀ ਹੋਈ ਮੈਨੇ ਜਦ ਇਹ ਕਹਿੰਨੇ ਰੱਬ ਏ ਕਿਆ ਪਿਓ ਏ ਕਿਆ ਕ੍ਰੀਏਟਰ ਏ ਕਿਆ ਤੇ ਕ੍ਰੀਏਸ਼ਨ ਨੂੰ ਕਿਉਂ ਨਫ਼ਰਤ ਹੈ ਕ੍ਰੀਏਟਰ ਨੂੰ ਪਿਆਰ ਕਰੋ ਪਿਓ ਨੂੰ ਪਿਆਰ ਕਰੀ ਜਾਓ ਉਹਦੀ ਔਲਾਦ ਨੂੰ ਨਫ਼ਰਤ ਕਰੀ ਜਾਓ ਪਿਓ ਖੁਸ਼ ਹੋਏਗਾ ਤੁਸੀਂ ਦੱਸੋ ਨਾ ਕਿਉਂ ਹੰਸ ਰਾਜ ਹੰਸ ਤੂੰ ਬੜਾ ਪਿਆਰਾ ਬੰਦਾ ਹੈ ਤੇ ਮੁੰਡੇ ਨੂੰ ਗਾਲਾਂ ਕੱਢੀ ਜਾਓ ਮੈਂ ਕਹਣਾ ਉਹ ਲਾਂਤੀਆ ਪਹਿਲਾਂ ਮੇਰੇ ਬੱਚਿਆਂ ਨੂੰ ਪਿਆਰ ਇਹ ਹੈ ਹਾਂਜੀ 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 ਪਹਿਲਾਂ ਕਿਹੜੀ ਰੋਕੀ ਜਿਵੇਂ 3-4 ਵਾਰੀ ਅੰਦਰ ਦੇ ਕੰਟਰੀ ਉਹਦੋਂ ਵੀ ਪਾਕਿਸਤਾਨ ਦਾ ਉਹ ਵੀ ਪਾਕਿਸਤਾਨ ਦਾ ਕੋਈ ਸੀ ਨਹੀਂ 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 ਪੰਜਾਬ ਨੂੰ ਲੈ ਕੇ ਪੰਜਾਬ ਦੇ ਜਿਸ ਵਾਂ ਸੀ ਖਾਲੜਾ ਉਹਨਾਂ ਦੇ ਫਿਲਰ ਬਣੀ ਸੀ ਉਹ ਰੋਕੇ ਜਾਂ ਪੰਜਾਬ ਦੇ ਜਿਹੜੇ ਸਿਰਦਾ ਤੇ ਉਹਨਾਂ ਨੂੰ ਲੈ ਕੇ ਲੋਮਣੀ ਤੋ ਚੁੱਕਿਆ ਹਾਂ ਹਾਂ ਤੇ ਇਹ ਕਿਉਂ ਚਿੰਤਾ ਦੇ ਦੇਖੋ ਸੱਚ ਤੇ ਸਾਹਮਣੇ ਆਉਣਾ ਚਾਹੀਦਾ ਜੋ ਖਾਲੜਾ ਸਾਹਿਬ ਨੇ ਕੀਤਾ ਹੈ ਉਹ ਸਮਝਿਆ ਹੋਣਾ ਚਾਹੀਦਾ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਜ਼ੁਲਮ ਤਸ਼ੱਦਦ ਇਹਨਾਂ ਉਸ ਵੇਲੇ ਵੀ ਨਹੀਂ ਹੋਇਆ ਜਦੋਂ ਆਪਾਂ ਕਿਤਾਬਾਂ 'ਚ ਪੜ੍ਹਦੇ ਨਾ ਫਲਾਣਾ ਬੜਾ ਜ਼ਾਲਿਮ ਸੀ ਦੂਸਰਾ ਸੀ ਤੀਸਰਾ ਰਾਜਾ ਰੰਗ ਜੇ ਵਗੈਰਾ ਇਹਨਾਂ ਦਾ ਜ਼ੁਲਮ ਉਦੋਂ ਨਹੀਂ ਹੋਇਆ ਜਦੋਂ ਇਹਨਾਂ ਦਿਨਾਂ 'ਚ ਹੋਇਆ ਉਦੋਂ ਉਹਨਾਂ ਦਿਨਾਂ 'ਚ ਤੇ ਅਸੀਂ ਵੀ ਕਿੱਦਾਂ ਬਚ ਗਏ ਸਾਨੂੰ ਪਤਾ ਤੁਹਾਨੂੰ ਇੰਟਰਵਿਊ ਕਰਨਾ ਸੀ ਬਚ ਗਏ ਨਹੀਂ ਤੇ ਉਹ ਤੋਂ ਇਦਾਂ ਦਾ ਸਮਾਂ ਸੀ ਕਿ ਮਿੰਟ 'ਚ ਬੜਾ ਜ਼ੁਲਮ ਹੋਇਆ ਥੇ ਬਹੁਤ ਜ਼ੁਲਮ ਹੋਇਆ ਔਰ ਆਪਣੇ ਨੇ ਕੀਤਾ ਆਪਣੇ ਨੇ ਕੀਤਾ ਬਦਕਿਸਮਤੀ ਤੇ ਆ ਉਸ ਸੱਚੇ ਬੰਦੇ ਸੀ ਉਹ ਕਹਿੰਦੀ ਸੀ ਜਿਹੜੇ ਗਲਤ ਇਨਕਾਉਂਟਰ ਹੋ ਰਹਾ ਆ ਉਹ ਉਹਨਾਂ ਦੀ ਲਿਸਟ ਬਣੇ ਉਹਨਾਂ ਦਾ ਕੋਈ ਮੁੱਲ ਪਵੇ ਉਹਨਾਂ ਨੂੰ ਉਹ ਜੋ ਸੱਚ ਸਾਹਮਣੇ ਆਉਣਾ ਚਾਹੀਦਾ ਜੇ ਉਹ ਵੀ ਰੁਕੀ ਆ ਤਾਂ ਉਹ ਵੀ ਮਾੜੀ ਗੱਲ ਅਚਾਨਕ ਸਾਹਿਬ ਜੀ 1 ਅਗਸਤ ਨੂੰ ਅਮਰਿੰਦਰ ਗੱਲ ਦੀ ਕਲਮ ਮਾਰ ਗਿਆ ਤਾਂ ਮੇਰਾ ਪੁੱਤ ਉਹਦੇ ਵਿੱਚ ਵੀ ਪਾਕਿਸਤਾਨੀ ਕਲਾਕਾਰ ਕਿਉਂਕਿ ਜਿਹੜੀ ਸ਼ੁਰੂਆਤ ਹੋਈ ਸੀ ਉਹ ਅਮਰਿੰਦਰ ਗੱਲ ਨੇ ਕੀਤੀ ਸੀ। ਮੋਟਾ ਨਿਕਲਾ ਕਰ। ਉਹੀ ਲੈ ਕੇ ਆਏ ਸੀ। ਹਾਂਜੀ। ਕਿ ਜੇ ਇਸ ਚੀਜ਼ ਦਾ ਵੀ ਵਿਰੋਧ ਹੁੰਦਾ ਹੈ ਚੱਲ ਮੇਰਾ ਬੁੱਤ ਫੂਲਦਾ। ਹਾਂਜੀ। ਹੱਕ ਦੇ ਵਿੱਚ ਆਉਗੇ ਅਮਰਿੰਦਰ ਗੱਲ। ਮੈਂ ਅਮਰਿੰਦਰ ਤੋਂ ਬਹੁਤ ਪਿਆਰਾ ਬੰਦਾ ਹੈ। ਉਹਨੇ ਪਾਕਿਸਤਾਨੀ ਨਹੀਂ ਮੇਰੇ ਮੁੰਡੇ ਨੂੰ ਵੀ ਉਹਨੇ ਇੰਟਰੋਡਿਊਸ ਕਰਾਇਆ ਸੀ। ਯਾਰ ਅਨਮੁੱਲੇ ਪਹਿਲੀ ਫਿਲਮ ਯੋਰਾ ਜੇ। ਇਹ ਆਰਟਿਸਟ ਇਦਾਂ ਨਹੀਂ ਸੋਚਦਾ ਹਿੰਦੁਸਤਾਨੀ ਆ ਪਾਕਿਸਤਾਨੀ। ਜੇ ਅਮ ਬੰਦੇ ਦੇ ਪੁੱਤ ਬਣ ਕੇ ਆਪਾਂ ਰਹੀਏ ਮੈਂ ਤੁਹਾਨੂੰ ਦੱਸਦਾ ਮੈਂ ਬਹੁਤ ਵਾਰੀ ਗਿਆ ਲੋਕ ਬਹੁਤ ਪਿਆਰੇ ਆ ਉੱਧਰ ਪਿਆ ਉਥੇ ਦੇ ਪੋਲਿਟਿਸ਼ੀਨ ਵੀ ਚਾਹੁੰਦਾ ਹੈ ਤੇ ਖੁਦ ਨਾ Imran Khan ਸਾਹਿਬ ਨੇ ਕਿਆ ਬਾਤ ਸੀ ਲਾਂਗਾ ਬਣਾ ਕੇ ਸਾਡੇ ਪ੍ਰਾਈਮ ਮਿੰਿਸਟਰ ਸਾਹਿਬ ਵੀ ਨਾ ਚਾਹੁੰਦੇ ਨਹੀਂ ਸੀ ਬੜਨਾ ਕਰਤਾਰਪੁਰ ਸਾਹਿਬ ਰੋਜ਼ ਜਾਂਦੇ ਸੀ ਰੋਜ਼ ਆਉਂਦੇ ਸੀ ਉਹਨੇ ਮਦੀਨੇ ਨਾਲ ਦੇਖੋ ਤਸ਼ਬੀਹ ਦਿੱਤੀ ਕਿੱਡੀ ਵੱਡੀ ਗੱਲ ਹੈ ਤੇ ਮੀਆਂ ਸਾਹਿਬ ਨਵਾਜ਼ ਸ਼ਰੀਫ ਜਿਹੜੇ ਆ ਉਹਨਾਂ ਨੇ ਉਹਨਾਂ ਦੇ ਘਰ ਗਏ ਆਪਣੇ ਮੋਦੀ ਸਾਹਿਬ ਤੁਹਾਡੇ ਸਾਹਮਣੇ ਵੀਡੀਓ ਨੇ ਉਹ ਦੇਖ ਲਓ ਕੋਸ਼ਿਸ਼ ਪੋਲਿਟਿਸ਼ੀਨ ਵੀ ਕਰਦੇ ਪਰ ਉਥੇ ਪੋਲਿਟਿਸ਼ ਇੱਥੇ ਪ੍ਰਧਾਨ ਮੰਤਰੀ ਜਿਹੜਾ ਵੀ ਹੋਵੇ ਮੈਂ ਹੁਣ ਦਿਆਂ ਦੀ ਨਹੀਂ ਗੱਲ ਕਰਦਾ ਕੋਈ ਵੀ ਹੋਵੇ ਜਿਹੜੀ ਗੱਲ ਕਰਦੇ ਫੌਜ ਮੰਨਦੀ ਹੈ ਆਪਾਂ ਵੀ ਮੰਨਦੇ ਆ ਉਹਨਾਂ ਦੀ ਠੀਕ ਹੈ ਨਾ ਪੰਜਾਬੀ ਸਭ ਤੋਂ ਜ਼ਿਆਦਾ ਕੁਰਬਾਨੀਆਂ ਲਈ ਤਿਆਰ ਹੋ ਜਾਂਦੇ ਜੇ ਪ੍ਰਧਾਨ ਮੰਤਰੀ ਲਾਣੇ ਜੰਗ ਉੱਥੇ ਕੱਖ ਨਹੀਂ ਸਮਝਦੇ ਪ੍ਰਧਾਨ ਮੰਤਰੀ ਨੂੰ ਉੱਥੇ ਤੇ ਹੁੰਦਾ ਹੈ ਰੱਬਾ ਉਮਰ ਪੂਰੀ ਕਰ ਲਵੇ ਜਾਂ ਇਹਨੇ ਹੁਣ ਬਾਕੀ ਦੀ ਉਮਰ ਜੇਲ੍ਹ ਚ ਜਾਣਾ ਜਾਂ ਇਹਨੂੰ ਫਾਇਰ ਟੰਗ ਦੇਣਾ ਉਹ ਤਾਂ ਮਲਕੀ ਜੀਬੋ ਗਰੀਬ ਹੈ ਲੋਕ ਆਪਾਂ ਲੋਕ ਐਕਚੁਅਲੀ ਉਹ ਯਾਰ ਆਪਣੀ ਆ ਇਕ ਕੋਈ ਆ ਕੋਈ ਕਹਾਣੀ ਨਹੀਂ ਉਹ ਨਹੀਂ ਚਾਹੁੰਦੇ ਜੰਗ ਲਗੇ ਬੜੇ ਪਿਆਰੇ ਲੋਕ ਆ ਇੱਥੋਂ ਹੀ ਗਏ ਆ ਨਾਲੇ ਉਹ ਕਿਹੜੇ ਆਏ ਉੱਥੇ ਚੰਚੀ ਤੁਸੀਂ ਕਿਹਾ ਜਦੋਂ ਸਾਰੇ ਆਪਣੇ ਚ ਇੱਥੇ ਜਾਂ ਉੱਥੇ ਲਈ ਰਹੋ ਤੀ ਜਦੋਂ ਦਿਲਜੀਤ ਹੁਣਾਂ ਦਾ ਵਾਕਿਆ ਹੋਇਆ ਕਿ ਜਦੋਂ ਫਿਲਮ ਗੀਤ ਦਾ ਡੇਟ ਅਨਾਉਂਸ ਹੋਇਆ ਉਸ ਤੋਂ ਪਹਿਲਾਂ ਉਹ ਉਸ ਵੇਲੇ ਉਹ ਦੇਸ਼ ਦਾ ਮਾਣ ਸੀਗੇ ਤੇ ਸਾਰਿਆਂ ਨੇ ਚਲੋ ਸਨਮਾਨ ਕੀਤਾ ਵੀ ਬੜੇ ਰਾਤੋਂ ਰਾਤ ਖਾਲਸਤਾਨੀ ਟੈਗ ਜਿਹੜਾ ਤਾਂ ਨਾ ਕਿ ਇਹ ਫਿਰ ਦੇਖੋ ਜੋ ਇਹ ਲੋਕਾਂ ਦੀ ਮਾਨਸਿਕਤਾ ਨੂੰ ਤੁਸੀਂ ਕਿਵੇਂ ਦੇਖੋ ਮੈਂ ਤਾਂ ਖਾਲਸਤਾਨੀ ਨਾ ਤੰਕਵਾਦੀ ਇੱਕ ਯੂਜ਼ ਹੀ ਨਹੀਂ ਕਰ ਸਕਦਾ ਲੋਹ ਮੈਂ ਤਾਂ ਗੈਰਤਮੰਦ ਕਿਹਨਾ ਹਾਂ ਮੈਨੂੰ ਨਹੀਂ ਪਤਾ ਜਿਹੜੇ ਟੈਗ ਲਾਉਂਦੇ ਗੈਰਤਮੰਦਾਂ ਗੈਰਤਮੰਦ ਮੈਂ ਤੁਹਾਨੂੰ ਯੂਜ਼ ਕਰਦਾ ਨਾ ਬਦਕਿਸਮਤ ਲੋਕ ਜੇ ਕੋਈ ਸੱਚ ਬੋਲਦਾ ਉਹਦੋਂ ਵੀ ਮਾਣ ਸੀਗਾ ਬੁੰਡਾ ਦਲਜੀਤ ਹੁਣ ਵੀ ਸਾਡਾ ਮਾਣ ਹੈ ਤੇ ਰਹੇਗਾ ਵੀ ਕੋਈ ਗੱਲ ਨਹੀਂ ਪਰ ਮੇਰੀ ਬੇਨਤੀ ਜੇ ਕੋਈ ਸੁਣੇ ਤਾਂ ਫੇਰ ਹੀ ਹੈ ਨਾ ਜਿਹੜੇ ਲੋਕਾਂ ਦੀ ਵੀ ਸੁਣ ਲੈ ਤੇ ਮੇਰੀ ਗਰੀਬੀ ਕਿੰਨੇ ਸੁਣੀ ਪਰ ਮੇਰਾ ਫਰਜ਼ ਜ਼ਰੂਰ ਬਣਦਾ ਸੀ ਮੈਨੂੰ ਸਾਰਿਆਂ ਨੇ ਕਿਹਾ ਕਿ ਤੂੰ ਇੰਨਾ ਖਾਮੋਸ਼ ਨਹੀਂ ਸੀ ਹੁੰਦਾ ਜਿੰਨਾ ਖਾਮੋਸ਼ ਆ ਬੜੇ ਅਰਸੇ ਤੋਂ ਮੈਂ ਉਹਨੂੰ ਕਿਹਾ ਮੇਰੀ ਜ਼ਾਤੀ ਵਜ੍ਹਾ ਹੈ ਅੰਦਰ ਕੈਫੀਅਤ ਹੀ ਨਹੀਂ ਬਸ ਉਹ ਕੈਫੀਅਤ ਹੀ ਇਦਾਂ ਦੀ ਬਣੀ ਰਹਿੰਦੀ ਕਿ ਮੂਝੇ ਤਾਂ ਹੋਸ਼ ਨਹੀਂ ਆਪ مشਵਰਾ دیجیے ਕਹਾਂ ਸੇ ਛੇੜੂ ਫਸਾਨਾ ਕਹਾਂ ਤਮਾਮ ਕਰੀ ਅਸੀਂ ਰੋਜ਼ ਪ੍ਰੈਸ ਚ ਰਹਿਣ ਵਾਲੇ ਲੋਕ ਹੁਣ ਮੈਂ ਕੋਈ ਵਜ੍ਹਾ ਹੀ ਘਰ ਚ ਐਸੀਆਂ ਹੋ ਗਈਆਂ ਜਿਹਦੇ ਨਾਲ ਤਨਹਾਈਆਂ ਦੇ ਵਸ ਪੈ ਗਏ ਅਦਰਵਾਇਜ਼ ਸੱਚ ਬੋਲਣਾ ਚਾਹੀਦਾ ਇੱਕ ਬਾਤ ਕਰਦੋ ਜੀ ਇਹ ਨਹੀਂ ਕਰਦੇ ਏਜੰਸੀ ਨੇ ਨਾ ਮੇਰੇ ਸਾਰੇ